ਮੇਰੇ ਵੱਲੋਂ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਪਿਆਜ਼ ਦੀ ਸਬਜ਼ੀ ਬਣਾਉਂਦੇ ਆ। ਇਹ ਆਪਾਂ ਪਿਆਜ਼ ਲਏ ਆ ਜੀ ਚਾਰ, ਇਸ ਤਰ੍ਹਾਂ ਆਪਾਂ ਕੱਟੇ ਆ। ਨਾ ਹੀ ਇਹ ਆਪਾਂ ਜ਼ਿਆਦਾ ਬਰੀਕ ਕੱਟੇ ਆ, ਨਾ ਹੀ ਇਹ ਜ਼ਿਆਦਾ ਮੋਟੇ ਕੱਟੇ ਆ, ਇਸ ਤਰ੍ਹਾਂ ਦੇ ਕੱਟੇ ਆਪਾਂ ਇਹ। ਤੇ ਇਹ ਆਪਾਂ ਡੇਢ ਕੁ ਚਮਚਾ ਹੈਗਾ ਇਹ ਅਦਰਕ ਦਾ ਤੇ ਡੇਢ ਕੁ ਚਮਚਾ ਹੀ ਹੈਗਾ ਇਹ ਲਸਣ ਦਾ। ਇਹ ਆਪਾਂ ਨਾ ਇਹਨੂੰ ਗ੍ਰਾਈਂਡ ਕਰਕੇ ਰੱਖ ਲਿਆ ਸੀਗਾ। ਤੇ ਹੁਣ ਨਾ ਆਪਾਂ ਇੱਧਰ ਕੜਾਹੀ ਰੱਖ ਲਈ ਆ, ਇਹਦੇ ਵਿੱਚ ਆਪਾਂ ਸਰ੍ਹੋਂ ਦਾ ਤੇਲ ਪਾਵਾਂਗੇ। ਤੁਸੀਂ ਜਿਹੜਾ ਵੀ ਘਿਓ ਵਰਤਦੇ ਤੁਸੀਂ ਉਹ ਯੂਜ਼ ਕਰ ਸਕਦੇ ਆ। ਤੇ ਕੜਛੀ ਦੇ ਕਰੀਬ ਆਪਾਂ ਇਹ ਪਾਇਆ। ਨਾਲ ਹੀ ਆਪਾਂ ਇਹਦੇ ਵਿੱਚ ਤੇਜ ਪੱਤਾ ਪਾ ਦਿਆਂਗੇ। ਨਾਲ ਆਪਾਂ ਇਹ ਜੀਰਾ ਪਾ ਦਿਆਂਗੇ। ਦੋ ਪਿੰਚ ਆਪਾਂ ਹਿੰਗ ਪਾਤੀ। ਹੁਣ ਨਾ ਆਪਾਂ ਇਹਨੂੰ ਐਂ ਕਰਕੇ ਹਿਲਾ ਲਾਂਗੇ, ਇਸ ਤਰ੍ਹਾਂ ਕਰਕੇ। ਜਦੋਂ ਇਹ ਥੋੜ੍ਹਾ ਜਿਹਾ ਤੜਕਣ ਲੱਗ ਜਾਂਦਾ ਤਾਂ ਹੁਣ ਨਾ ਆਪਾਂ ਇਹਦੇ ਵਿੱਚ ਲਸਣ ਤੇ ਇਹ ਜਿਹੜਾ ਹੈਗਾ ਅਦਰਕ ਆਪਾਂ ਇਹ ਪਾ ਦਿਆਂਗੇ ਥੋੜ੍ਹਾ ਜਿਹਾ ਜਿਹੜਾ। ਹੁਣ ਆਪਾਂ ਨਾ ਇਹਦੇ ਨਾਲ ਹੀ ਇਹ ਪਿਆਜ਼ ਪਾ ਦਿਆਂਗੇ ਇਸ ਤਰ੍ਹਾਂ ਕਰਕੇ। ਪਿਆਜ਼ ਪਾ ਦਿਆਂਗੇ ਤੇ ਇਹਨੂੰ ਆਪਾਂ ਨਾ ਐਂ ਹਿਲਾਈ ਚੱਲਾਂਗੇ ਇਸ ਤਰ੍ਹਾਂ ਕਰਕੇ। ਆਪਣੇ ਘਰੇ ਵੀ ਕਈ ਵਾਰੀ ਕਈ ਵਾਰੀ ਸਬਜ਼ੀ ਨਹੀਂ ਨਾ ਹੁੰਦੀ ਤਾਂ ਉਦੋਂ ਆਪਾਂ ਇਹ ਸਬਜ਼ੀ ਬਣਾ ਸਕਦੇ ਹਾਂ। ਨਾਲੇ ਗਰਮੀਆਂ ਦੀ ਸਬਜ਼ੀ ਬਹੁਤ ਹੀ ਵਧੀਆ ਟੇਸਟੀ ਬਣਦੀ ਆ। ਅੱਜ ਮੈਂ ਸੋਚਿਆ ਕਿ ਆਪਾਂ ਪਿਆਜ਼ ਦੀ ਸਬਜ਼ੀ ਬਣਾਉਂਦੇ ਆ, ਨਾਲ ਹੀ ਆਪਾਂ ਵੀਡੀਓ ਬਣਾ ਲਈ। ਜੇ ਤੁਹਾਨੂੰ ਪਸੰਦ ਆਈ ਤਾਂ ਤੁਸੀਂ ਵੀ ਬਣਾਇਓ ਜ਼ਰੂਰ। ਇਸ ਤਰ੍ਹਾਂ ਕਰਕੇ ਨਾ ਆਪਾਂ ਇਹਨੂੰ ਹਿਲਾਈ ਚੱਲਾਂਗੇ ਵਿੱਚ ਵਿੱਚ ਇੰਝ ਕਰਕੇ। ਇਹ ਨਾ ਇਸ ਤਰ੍ਹਾਂ ਆਪਾਂ ਐਂ ਹਿਲਾਈ ਜਾਂਦੇ ਆ। ਆਪਾਂ ਨਾ ਜ਼ਿਆਦਾ ਹੀ ਵੇਖੀ ਤੇਲ ਨਹੀਂ ਲਿਆ ਹੈਗਾ। ਕਈ ਵਾਰੀ ਹੁੰਦਾ ਨਾ ਜ਼ਿਆਦਾ ਪਾਉਂਦੇ ਆ, ਮੈਂ ਤਾਂ ਥੋੜ੍ਹਾ ਘੱਟ ਹੀ ਪਾਉਂਦੀ ਹੁੰਦੀ ਆ ਤੇਲ। ਇਹਨੂੰ ਹਲਕੀ ਅੱਗ ਤੇ ਭੁੰਨੀ ਜਾਣਾ। ਤੇ ਇੱਧਰ ਆਪਾਂ ਨਾ ਮਲਾਈ ਲਈ ਆ, ਇਹ ਦੋ ਚਮਚ ਆਪਾਂ ਮਲਾਈ ਲਈ ਆ ਤਾਜ਼ੀ ਦੁੱਧ ਦੀ, ਤੇ ਇਹ ਤਿੰਨ ਚਮਚ ਆਪਾਂ ਦਹੀਂ ਲਈ ਆ। ਇਹਦੇ ਵਿੱਚ ਜਿਹੜੇ ਮਸਾਲੇ ਪਾਵਾਂਗੇ ਉਹ ਇਹ ਆ, ਅੱਧਾ ਚਮਚਾ ਨਮਕ ਆ, ਨਮਕ ਤੁਸੀਂ ਸਵਾਦ ਅਨੁਸਾਰ ਪਾ ਸਕਦੇ ਆ। ਆ ਕਸ਼ਮੀਰੀ ਲਾਲ ਮਿਰਚ ਆ, ਇਹ ਦੂਸਰੀ ਕੌੜੀ ਵਾਲੀ ਮਿਰਚ ਆ ਜਿਹੜੀ ਆਪਾਂ ਪਾਉਂਦੇ ਸਬਜ਼ੀ 'ਚ, ਇਹ ਦਹੀਂ ਹਲਦੀ ਹੈ ਸੌਰੀ, ਤੇ ਇਹ ਹੈਗਾ ਗਰਮ ਮਸਾਲਾ। ਇਹ ਤੁਸੀਂ ਆਪਦੀ ਜਿਹੜੇ ਹੈਗਾ ਨੂਣ ਮਿਰਚ ਮਸਾਲਾ ਤੁਸੀਂ ਆਪਦੀ ਇੱਛਾ ਦੇ ਅਨੁਸਾਰ ਪਾ ਸਕਦੇ ਆ। ਤੇ ਹੁਣ ਆਪਾਂ ਨਾ ਇਹਨੂੰ ਫੇਰ ਹਿਲਾ ਲੈਂਦੇ ਆ।
ਇਸ ਤਰ੍ਹਾਂ ਕਰਕੇ। ਤੇ ਇੱਧਰ ਆਪਾਂ ਨਾ ਮਲਾਈ ਆ ਜਿਹੜੀ, ਇਹਨੂੰ ਚੰਗੀ ਤਰ੍ਹਾਂ ਫੈਂਟ ਲੈਨੇ ਆ ਇਸ ਤਰ੍ਹਾਂ ਕਰਕੇ। ਇਹਨੂੰ ਵੀ ਫੈਂਟ ਕੇ ਰੱਖ ਲੈਨੇ ਆ ਤੇ ਦਹੀਂ ਨੂੰ ਵੀ ਫੈਂਟ ਕੇ ਰੱਖ ਲੈਨੇ ਆ ਆਪਾਂ ਚੰਗੀ ਤਰ੍ਹਾਂ ਇਸ ਤਰ੍ਹਾਂ ਕਰਕੇ। ਹੁਣ ਆਪਾਂ ਨਾ ਇਹਦੇ ਵਿੱਚ ਇਹ ਸਾਰਾ ਲੂਣ, ਮਿਰਚ, ਮਸਾਲਾ, ਪਿਆਜ਼ ਭੁੱਜ ਗਏ ਆ ਆਪਣੇ, ਗੋਲਡਨ ਕਰ ਲਏ ਆਪਾਂ। ਤੇ ਹਲਕਾ ਜਿਹਾ ਆਪਾਂ ਪਾਣੀ ਪਾਇਆ ਵੀ ਆਪਣਾ ਮਸਾਲਾ ਥੱਲੇ ਨਾ ਲੱਗੇ। ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਹਿਲਾ ਲਾਂਗੇ। ਐਂ ਹਿਲਾਉਣਾ ਆਪਾਂ ਇਹਨੂੰ, ਜ਼ਿਆਦਾ ਵੀ ਨਹੀਂ ਭੁੰਨਣਾ, ਗੋਲਡਨ ਕਰਨਾ ਆਪਾਂ। ਹੁਣ ਨਾ ਆਪਾਂ ਇਹਦੇ ਵਿੱਚ ਥੋੜਾ ਜਿਹਾ ਆਪਾਂ ਪਾਣੀ ਪਾਵਾਂਗੇ। ਆਪਾਂ ਸੁੱਕੀ ਨਹੀਂ ਬਣਾਉਣੀ ਹੈਗੀ, ਤਰੀ ਵਾਲੀ ਬਣਾਵਾਂਗੇ। ਹੁਣ ਨਾ ਆਪਾਂ ਇਹਦੇ ਵਿੱਚ ਪਹਿਲਾਂ ਮਲਾਈ ਪਾਵਾਂਗੇ। ਇਹਨੂੰ ਆਪਾਂ ਹਿਲਾਈ ਜਾਣਾ ਤਾਂ ਜੋ ਇਹ ਨਾ ਦੁੱਧ ਫਟੇ ਨਾ, ਜਿਹੜਾ ਇਹ ਮਲਾਈ ਹੈ ਨਾ, ਇਹ ਫਟੇ ਨਾ ਇਹਦੇ ਵਿੱਚ। ਬਸ ਇਹਨੂੰ ਆਪਾਂ ਇਸ ਤਰ੍ਹਾਂ ਕਰਕੇ ਹਿਲਾਈ ਜਾਣਾ। ਪਿਆਜ਼ ਤਾਂ ਬਣੇ ਹੀ ਪਏ ਆ। ਹੁਣ ਨਾ ਆਪਾਂ ਇਹਦੇ ਵਿੱਚ ਇਹ ਦਹੀਂ ਪਾ ਦਿਆਂਗੇ। ਚੰਗੀ ਤਰ੍ਹਾਂ ਆਪਾਂ ਫੈਂਟ ਕੇ ਪਾਈਏ ਇਹ। ਤੇ ਇਹਨੂੰ ਨਾ ਹੁਣ ਆਪਾਂ ਹਿਲਾਈ ਚੱਲਾਂਗੇ। ਜਿਵੇਂ ਆਪਾਂ ਪਹਿਲਾਂ ਮਲਾਈ ਨੂੰ ਹਿਲਾਈ ਗਏ ਨਾ ਵੀ ਉਹ ਫਟੇ ਨਾ, ਤੇ ਉਸੇ ਤਰ੍ਹਾਂ ਆਪਾਂ ਦਹੀਂ ਨੂੰ ਵੀ ਹਿਲਾਉਣਾ ਵੀ ਫਟੇ ਨਾ। ਬਹੁਤ ਜ਼ਿਆਦਾ ਵਧੀਆ ਸਬਜ਼ੀ ਸਵਾਦ ਬਣ ਜਾਂਦੀ ਇਹ। ਜ਼ਰੂਰ ਤੁਸੀਂ ਟਰਾਈ ਕਰਕੇ ਵੇਖਿਓ। ਜੇ ਤੁਹਾਨੂੰ ਮੇਰੀ ਰੈਸਪੀ ਪਸੰਦ ਆਈ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਵੀ ਤੁਸੀਂ ਜਿਹੜੀ ਇਹ ਸਬਜ਼ੀ ਬਣਾ ਕੇ ਖਾਧੀ ਹੈ, ਤੁਹਾਨੂੰ ਸਵਾਦ ਲੱਗੀ ਜਾਂ ਨਹੀਂ ਲੱਗੀ। ਹੁਣ ਨਾ ਇਹ ਆਪਣੀ ਸਬਜ਼ੀ ਬਣ ਕੇ ਤਿਆਰ ਹੋ ਗਈ ਆ ਤੇ ਆਪਾਂ ਇਹਦੇ ਵਿੱਚ ਨਾ ਹੁਣ ਧਨੀਆ ਪਾ ਦਿੰਨੇ ਆ ਇਸ ਤਰ੍ਹਾਂ ਕਰਕੇ। ਐਂ ਕਰਕੇ ਨਾ ਆਪਾਂ ਧਨੀਆ ਪਾ ਕੇ ਇਹਨੂੰ ਹਿਲਾ ਦਿੰਨੇ ਆ। ਗੈਸ ਨੂੰ ਕਰ ਦਿੰਨੇ ਆ ਬੰਦ। ਬਹੁਤ ਸੋਹਣੀ ਮਹਿਕ ਆਈ ਜਾਂਦੀ ਇਹਦੀ। ਲਓ ਜੀ, ਬਣ ਗਈ ਸਬਜ਼ੀ ਆਪਣੀ।